ਰਾਗੁ ਬੈਰਾੜੀ ਮਹਲਾ ਚੌਥਾ ਘਰ ਪਹਿਲਾ ਦੁਪਦੇ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸੁਨ ਮਨ ਅਕਥ ਕਥਾ ਹਰਿ ਨਾਮ, ਰਿੱਧ ਬੁੱਧ ਸਿੱਧ ਸੁਖ ਪਾਵੇ, ਭਜ ਗੁਰਮਤਿ ਹਰਿ ਰਾਮ ਰਾਮ। ਰਹਾਉ। ਨਾਨਾ ਖਿਆਨ ਪੁਰਾਨ ਜਸ ਉਤਮ ਖਟ ਦਰਸ਼ਨ ਗਾਵੇ ਰਾਮ। ਸ਼ੰਕਰ ਕਰੋੜ ਤੇਤੀਸ ਧਿਆਇਓ ਨਹੀਂ ਜਾਣਿਓ ਹਰਿ ਮਰਮਾਮ। ਸੁਰ ਨਰ ਗਣ ਗੰਧਰਬ ਜਸ ਗਾਵੇ ਸਭ ਗਾਵਤ ਜੇਤ ਉਪਾਮ। ਨਾਨਕ ਕਿਰਪਾ ਕਰੀ ਹਰਿ ਜਿਨ ਕੋ ਤੇ ਸੰਤ ਭਲੇ ਹਰਿ ਰਾਮ। ਬੈਰਾੜੀ ਮਹਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ ਹਰਿ ਹਰਿ ਰਤਨ ਰਤਨ ਹਰਿ ਨੀਕੋ ਗੁਰ ਸਤਿਗੁਰ ਧਿਆਨ ਦਿਵਾਇਓ। ਰਹਾਉ। ਤਿਸ ਜਨ ਕੋ ਮਨ ਧਨ ਸਭ ਦੇਵੋ ਜਿਨ ਹਰਿ ਹਰਿ ਨਾਮ ਸੁਨਾਇਓ। ਧਨ ਮਾਇਆ ਸੰਪੇ ਤਿਸ ਦੇਵੋ ਜਿਨ ਹਰਿ ਮੀਤ ਮਿਲਾਇਓ। ਖਿਨ ਕਿੰਚਿਤ ਕਿਰਪਾ ਕਰੀ ਜਗਦੀਸਰ ਤਬ ਹਰਿ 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 ਜਸ ਧਿਆਇਓ। ਜਨ ਨਾਨਕ ਕੋ ਹਰਿ ਭੇਟੇ ਸੁਆਮੀ ਦੁਖ ਹਉਮੈ ਰੋਗ ਗਵਾਇਓ। ਬੈਰਾੜੀ ਮਹਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨ ਗਵਾਵੇ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ ਹਰਿ ਆਪੇ ਕਾਰ ਕਮਾਵੇ। ਹਰਿ ਆਪੇ ਹੀ ਮਤਿ ਦੇਵੇ ਸੁਆਮੀ ਹਰਿ ਆਪੇ ਬੋਲ ਬੁਲਾਵੇ। ਹਰਿ ਆਪੇ ਪੰਚ ਤਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੇ। ਜਨ ਨਾਨਕ ਸਤਿਗੁਰ ਮੇਲੇ ਆਪੇ ਹਰਿ ਆਪੇ ਝਗਰ ਚੁਕਾਵੇ। ਬੈਰਾੜੀ ਮਹਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ, ਕੋਟ ਕੋਟੰਤਰ ਕੇ ਪਾਪ ਸਭ ਖੋਵੇ, ਹਰਿ ਭਵਜਲ ਪਾਰ ਉਤਾਰਾ। ਰਹਾਉ। ਕਾਇਆ ਨਗਰ ਬਸਤ ਹਰਿ ਸੁਆਮੀ, ਹਰਿ ਨਿਰਭਉ ਨਿਰਵੈਰ ਨਿਰੰਕਾਰਾ। ਹਰਿ ਨਿਕਟ ਬਸਤ ਕਛ ਨਦਰ ਨ ਆਵੇ, ਹਰਿ ਲਾਧਾ ਗੁਰ ਵਿਚਾਰਾ। ਹਰਿ ਆਪੇ ਸਾਹੋ ਸਰਾਫ ਰਤਨ ਹੀਰਾ, ਹਰਿ ਆਪ ਕੀਆ ਪਸਾਰਾ। ਨਾਨਕ ਜਿਸ ਕਿਰਪਾ ਕਰੇ ਸੋ ਹਰਿ ਨਾਮ ਵਿਹਾਜੇ, ਸੋ ਸਾਹੂ ਸੱਚਾ ਵਣਜਾਰਾ। ਬੈਰਾੜੀ ਮਹਲਾ ਚੌਥਾ। ਜਪ ਮਨ ਹਰਿ ਨਿਰੰਜਨ ਨਿਰੰਕਾਰਾ, ਸਦਾ ਸਦਾ ਹਰਿ ਧਿਆਈਏ ਸੁਖ ਦਾਤਾ ਜਾ ਕਾ ਅੰਤ ਨ ਪਾਰਾਵਾਰਾ। ਰਹਾਉ। ਅਗਨ ਕੁੰਟ ਮੈਂ ਉਰਧ ਲਿਵ ਲਾਗਾ, ਹਰਿ ਰਾਖੇ ਉਦਰ ਮੰਝਾਰਾ। ਸੋ ਐਸਾ ਹਰਿ ਸੇਵ ਮੇਰੇ ਮਨ, ਹਰਿ ਅੰਤ ਛਡਾਵਣ ਹਾਰਾ। ਜਾ ਕੇ ਹਿਰਦੇ ਬਸਿਆ ਮੇਰਾ ਹਰਿ ਹਰਿ, ਤਿਸ ਜਨ ਕੋ ਕਰੋ ਨਮਸਕਾਰਾ।
ਹਰਿ ਕਿਰਪਾ ਤੇ ਪਾਈਏ, ਹਰਿ ਜਪੁ ਨਾਨਕ ਨਾਮ ਆਧਾਰਾ। ਬੈਰਾੜੀ ਮਹਲਾ ਚੌਥਾ। ਜਪ ਮਨ ਹਰਿ ਹਰਿ ਨਾਮ ਨਿਤ ਧਿਆਏ। ਜੋ ਇੱਛੇ ਸੋਈ ਫਲ ਪਾਵੇ, ਫਿਰ ਦੂਖ ਨ ਲਾਗੇ ਆਏ। ਰਹਾਉ। ਸੋ ਜਪ ਸੋ ਤਪ ਸਾ ਬਰਤ ਪੂਜਾ, ਜਿਤੁ ਹਰਿ ਸਿਉ ਪ੍ਰੀਤ ਲਗਾਏ। ਬਿਨ ਹਰਿ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇਕ ਖਿਨ ਮੈ ਬਿਸਰ ਸਭ ਜਾਏ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨ ਜਾਏ। ਨਾਨਕ ਸਰਣ ਤੁਮਾਰੀ ਹਰਿ ਜੀਉ, ਭਾਵੇ ਤਿਵੈ ਛਡਾਏ। ਰਾਗੁ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟਿ ਜਨਮ ਕੇ ਦੂਖ ਗਵਾਇਓ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਸਰਬ ਸੂਖ ਹਰਿ ਨਾਮ ਵਡਾਈ, ਗੁਰ ਪ੍ਰਸਾਦਿ ਨਾਨਕ ਮਤਿ ਪਾਈ। ਸਰਬ ਸੂਖ ਹਰਿ ਸਰਬ ਸੂਖ ਹਰਿ ਨਾਮ ਵਡਾਈ, ਗੁਰ ਪ੍ਰਸਾਦਿ ਨਾਨਕ ਮਤਿ ਪਾਈ। ਸਰਬ ਸੂਖ ਹਰਿ ਨਾਮ ਵਡਾਈ, ਗੁਰ ਪ੍ਰਸਾਦਿ ਨਾਨਕ ਮਤਿ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।